ਅੱਗ ਦੀ ਪ੍ਰੀਖਿਆ ਪ੍ਰਹਿਲਾਦ ਨੇ ਵੀ ਦਿੱਤੀ, ਪਰ ਇਹ ਗੱਲ ਕਹੀ ਜਾਂਦੀ ਹੈ ਕਿ ਮਨ 'ਚ ਡਰ ਆ ਗਿਆ ਵੀ ਤੱਤਾ ਥੰਮ੍ਹ ਹੈ ਤੇ ਕਿਵੇਂ ਮੈਂ ਕਸ਼ਟ ਨੂੰ ਸਹਾਰਾਂਗਾ। ਅਰਦਾਸ ਨਿਕਲੀ। ਤੇ ਅੱਜ ਵੀ ਆਪਾਂ ਲੋਕਾਂ ਦੇ ਮੂੰਹੋਂ ਸੁਣਦੇ ਆਂ, ਪੜ੍ਹਦੇ ਵੀ ਆਂ, ਕੀੜੀ ਨਾ ਬਣਦੋ ਰਾਮਾ, ਪ੍ਰਹਿਲਾਦ ਡੋਲ ਜਾਂਦਾ। ਲੋਕਾਂ ਦੇ ਮਨ 'ਚ ਸੀ ਵੀ ਲੱਗਦਾ ਰੱਬੀ ਦਰਵੇਸ਼ ਡੋਲ ਜਾਂਦੇ। ਆਖਰ ਨਮਰੂਦ ਦੀ ਕਚਹਿਰੀ ਦੇ ਵਿੱਚ ਇਬਰਾਹਿਮ, ਉਹਨੂੰ ਇਹ ਗੱਲ ਕਹੀ ਗਈ ਵੀ ਭਲਿਆ, ਜੇ ਤੂੰ ਦਰਵੇਸ਼ ਹੈ, ਜੇ ਤੂੰ ਬੰਦਗੀ ਕਰਨ ਵਾਲਾ ਹੈ, ਤੇ ਤੂੰ ਅੰਗਾਰਾਂ ਦੇ ਉੱਪਰ ਚੱਲ। ਉਸ ਨੇ ਵੀ ਅਰਦਾਸ ਕੀਤੀ, ਹੇ ਮਾਲਕ, ਵੀ ਰਹਿਮਤ ਕਰ। ਹੁਣ ਜਿਹੜੇ ਅੰਗਾਰੇ ਸੀ, ਉਹ ਕਹਿੰਦੇ ਫੁੱਲ ਬਣ ਗਏ। ਹੁਣ ਲੋਕਾਂ ਦੇ ਮਨ ਦੇ ਵਿੱਚ ਇੱਕ ਵਿਚਾਰ ਚੱਲਦੀ ਸੀ ਵੀ ਦਰਵੇਸ਼ ਕਿਤੇ ਨਾ ਕਿਤੇ ਡੋਲ ਜਾਂਦਾ ਹੈ, ਡਰ ਜਾਂਦਾ ਹੈ। ਪਰ ਬੇਨਤੀ ਕਰਾਂ ਸਾਧ ਸੰਗਤ ਜੀ, ਇਹ ਅਨੋਖਾ ਇਤਿਹਾਸ ਹੈ। ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਉਸ ਵਕਤ ਮਾਲਕ ਦੇ ਚਰਨਾਂ ਵਿੱਚ ਇਹ ਅਰਦਾਸ ਨਹੀਂ ਕੀਤੀ, ਇਹ ਅਰਦਾਸ ਨਹੀਂ ਕੀਤੀ। ਉਸ ਵਕਤ ਮਾਲਕ ਦੀ ਰਜ਼ਾ ਨੂੰ ਪ੍ਰਵਾਨ ਕੀਤਾ। ਸਾਈਂ ਮੀਆਂ ਮੀਰ ਉਹ ਖੜ੍ਹਾ ਹੈ, ਉਹ ਕਹਿ ਰਿਹਾ, ਮਹਾਰਾਜ, ਤੁਸੀਂ ਦੀਨ ਦੁਨੀ ਦੇ ਮਾਲਕ ਹੋ, ਤੁਸੀਂ ਕੁਝ ਵੀ ਕਰ ਸਕਦੇ ਹੋ। ਪਰ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਕਹਿ ਰਹੇ ਨੇ, ਸਾਈਂ ਮੀਆਂ ਮੀਰ, ਜੋ ਮੇਰੇ ਮਾਲਕ ਨੂੰ ਚੰਗਾ ਲੱਗਦਾ ਹੈ, ਜੋ ਉਹਨੂੰ ਭਲਾ ਲੱਗਦਾ ਹੈ, ਉਹ ਲੋਕਾਂ ਨੂੰ ਦੱਸਣਾ ਚਾਹ ਰਿਹਾ ਹੈ ਵੀ ਰੱਬੀ ਦਰਵੇਸ਼ ਸੱਚ ਦੇ ਉੱਤੇ ਕਿਵੇਂ ਪਹਿਰਾ ਦਿੰਦੇ ਨੇ, ਜਾਨ ਵੀ ਚਲੀ ਜਾਵੇ ਪਰ ਉਹ ਸੱਚ ਤੋਂ ਪਾਸੇ ਨਹੀਂ ਹਟਦੇ, ਉਹ ਰੱਬ ਦੀ ਰਜ਼ਾ ਵਿੱਚ ਰਹਿੰਦੇ ਨੇ। ਤੇ ਇੱਕ ਬੜਾ ਪਿਆਰਾ ਬਚਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ, ਹਜ਼ੂਰ ਆਖਦੇ ਨੇ, ਉਲਾਹਨੋ ਮੈਂ ਕਾਹੂ ਨਾ ਦੀਓ, ਮਨ ਮੀਠ ਤੁਹਾਰੋ ਕੀਓ। ਆਗਿਆ ਮਾਨ ਜਾਨ ਸੁਖ ਪਾਇਆ, ਸੁਨ ਸੁਨ ਨਾਮ ਤੁਮਾਰਾ ਜੀਓ। ਆਗਿਆ ਮਾਨ ਜਾਨ ਸੁਖ ਪਾਇਆ, ਸੁਨ ਸੁਨ ਨਾਮ ਤੁਹਾਰੋ। ਕਹਿਣ ਲੱਗੇ, ਈਹਾ ਊਹਾ ਹਰ ਤੁਮ ਹੀ ਤੁਮ ਹੀ। ਇਹ ਗੁਰ ਤੇ ਮੰਤਰ।